ਬਠਿੰਡਾ ਦੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਦੇ ਅੱਜ ਹੱਥ ਲੱਗੀ ਪੈਂਤੀ ਕਿਲੋ ਦੇ ਲਗਭਗ ਭੁੱਕੀ। ਇਸ ਇੱਕ ਕਾਰ ਡਰਾਈਵਰ ਵੱਲੋਂ ਕੀਤਾ ਗਿਆ ਸੀ ਸੜਕ ਹਾਦਸਾ ਤੇ ਫਿਰ ਇੱਥੋਂ ਕਾਰ ਛੱਡ ਕੇ ਭੱਜਿਆ। ਕਾਰ ਦੇ ਵਿੱਚ ਦੋ ਬੋਰੀਆਂ ਸਨ ਭੁੱਕੀ ਦੀਆਂ, ਤਾਂ ਪੁਲਿਸ ਵੱਲੋਂ ਕੀਤਾ ਗਿਆ ਮਾਮਲਾ ਦਰਜ ਤੇ ਹੁਣ ਕੀਤੀ ਜਾ ਰਹੀ ਹੈ ਜਾਂਚ। ਦੱਸ ਦਈਏ ਕਿ ਬਠਿੰਡਾ ਦੇ ਥਾਣਾ ਕੈਂਟ ਦੇ ਨੇੜੇ ਰਿੰਗ ਰੋਡ ਦੇ ਉੱਤੇ ਇੱਕ ਆਪਣਾ ਸਕੂਲ ਵਾਲੇ ਬੱਚਿਆਂ ਨੂੰ ਲੈ ਕੇ ਇੱਕ ਵੈਨ ਆ ਰਹੀ ਸੀ, ਤਾਂ ਤੇਜ਼ ਰਫ਼ਤਾਰ ਕਾਰ ਨੇ ਇਸ ਵੈਨ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਇਹ ਦੋਨੇ ਹੀ ਇਸ ਹਾਦਸੇ ਦੇ ਵਿੱਚ ਜਿਹੜੇ ਵਹੀਕਲ ਸਨ ਉਹ ਬੁਰੀ ਤਰ੍ਹਾਂ ਨੁਕਸਾਨੇ ਗਏ ਅਤੇ ਕਾਰ ਦਾ ਡਰਾਈਵਰ ਮੌਕੇ ਤੋਂ ਕਾਰ ਨੂੰ ਛੱਡ ਕੇ ਫਰਾਰ ਹੋ ਗਿਆ। ਤੇ ਜਦ ਆਪਣਾ ਇਸ ਸੰਬੰਧੀ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਇਸ ਕਾਰ ਦੀ ਜਾਂਚ ਕੀਤੀ ਗਈ ਤਾਂ ਜਾਂਚ ਦੇ ਵਿੱਚ ਪਾਇਆ ਗਿਆ ਕਿ ਇਸ ਦੇ ਵਿੱਚ ਦੋ ਬੋਰੀਆਂ ਭੁੱਕੀ, ਚੂਰਾ, ਪੋਸਤ ਇਹਦੇ ਵਿੱਚ ਰੱਖਿਆ ਹੋਇਆ ਸੀ। ਪੁਲਿਸ ਹੁਣ ਇਸ ਮਾਮਲੇ ਦੀ ਆਪਣਾ ਜਾਂਚ ਕਰ ਰਹੀ ਹੈ, ਕਿਉਂਕਿ ਇਸ ਦਾ ਜਿਹੜਾ ਕਾਰ ਦਾ ਨੰਬਰ ਪੁਲਿਸ ਵੱਲੋਂ ਟਰੇਸ ਕੀਤਾ ਜਾ ਰਿਹਾ ਹੈ ਕਿ ਇਸ ਇਹ ਆਪਾਂ ਕਿਸ ਵਿਅਕਤੀ ਦੇ ਨਾਂ ਤੇ ਹੈ। ਇਹ ਸਾਰਾ ਜਾਂਚ ਦਾ ਵਿਸ਼ਾ ਹੈ, ਲੇਕਿਨ ਪੁਲਿਸ ਵੱਲੋਂ ਪੈਂਤੀ ਕਿਲੋ ਦੇ ਲਗਭਗ ਜਿਹੜੀ ਭੁੱਕੀ ਹੈ ਉਹ ਅੱਜ ਪੁਲਿਸ ਦੇ ਹੱਥ ਲੱਗ ਚੁੱਕੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕੈਂਟ ਦੇ ਨੇੜੇ ਰਿੰਗ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਕਾਰ ਹੈ ਜੋ ਹਾਦਸਾਗ੍ਰਸਤ ਹੋਈ ਹੈ ਤੇ ਕਾਰ ਇਹ ਆਪਣਾ ਕਾਰ ਦਾ ਚਾਲਕ ਜਿਹੜਾ ਇਹ ਇੱਥੋਂ ਕਾਰ ਨੂੰ ਛੱਡ ਕੇ ਇੱਥੋਂ ਫਰਾਰ ਹੋ ਗਿਆ ਅਤੇ ਪੁਲਿਸ ਨੇ ਇਸ ਦੇ ਵਿੱਚੋਂ ਜਦ ਜਾਂਚ ਕੀਤੀ ਤਾਂ ਇਸ ਦੇ ਵਿੱਚੋਂ ਪੈਂਤੀ ਕਿਲੋ ਦੇ ਲਗਭਗ ਭੁੱਕੀ, ਚੂਰਾ, ਪੋਸਤ ਜਿਹੜਾ ਉਹ ਬਰਾਮਦ ਹੋਇਆ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਸਾਰੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਇਸ ਸੰਬੰਧੀ ਲੋਕ ਅਤੇ ਆਪਣਾ ਐਸਐਚਓ ਥਾਣਾ ਕੈਂਟ।
ਮੇਰਾ ਨਾਮ ਜਸਮੇਲ ਸਿੰਘ ਹੈ ਜੀ, ਰਾਮਪੁਰਾ ਫੂਲ ਤੋਂ ਹੈ। ਬੱਚੇ ਆਉਂਦੇ ਆ ਮੇਰੇ ਨਾਲ, ਕੁੜੀਆਂ ਹੈਗੀਆਂ ਪੰਦਰਾਂ, ਦੋ ਮੁੰਡੇ ਆ। ਉਹ ਸਾਰੇ ਇੱਥੇ ਇੰਡੀਵਿਜੂਅਲ ਟਿਊਸ਼ਨਾਂ ਲਾਉਂਦੇ ਆ ਮਹੇਸ਼ਵਰੀ ਚੌਂਕ 'ਚ ਤੇ ਆਪਣਾ ਤੇਰਾਂ ਨੰਬਰ ਗਲੀ 'ਚ। ਮੈਂ ਡੇਲੀ ਆਉਣਾ ਇੱਥੇ। ਜਦੋਂ ਮੈਂ ਉੱਧਰੋਂ ਰਾਮਪੁਰੇ ਕੰਨੀਓਂ ਆਇਆ, ਚ ਰਸਤਾ ਆ ਗਿਆ, ਮੈਂ ਇੱਥੇ ਗੱਡੀ ਰੋਕ ਕੇ, ਜੋ ਡੇਲੀ ਇੱਥੇ ਸੈਰ ਕਰਨ ਵਾਲੇ ਬੰਦੇ ਹੁੰਦੇ ਆ ਦਸ ਪੰਦਰਾਂ, ਇੱਥੇ ਗੱਡੀ ਰੋਕ ਕੇ ਮੈਂ ਦੋਨੇ ਪਾਸੇ ਦੇਖ ਕੇ ਫਿਰ ਮੈਂ ਦੂਜਾ ਗੇਅਰ ਪਾਇਆ। ਮੈਂ ਗੱਡੀ ਚ ਰਸਤਾ ਕ੍ਰਾਸ ਕਰਨ ਲੱਗਿਆ। ਮੇਰੀ ਗੱਡੀ ਸਾਰੀ ਦੇਖੋ ਅੱਧੀ ਅੱਧ ਤੋਂ ਵੀ ਜ਼ਿਆਦਾ ਉਹ ਪੱਟੀ ਵੀ ਲੰਘਿਆ ਹੀ ਸੀ ਤੇ ਜਿੱਥੇ ਮੇਰੇ ਮਗਰਲੇ ਟਾਇਰ ਆ, ਇੱਥੇ ਉਦੋਂ ਮੂਹਰਲੇ ਟਾਇਰ ਸੀ ਮੇਰੇ। ਉਹ ਗੱਡੀ ਇਧਰੋਂ ਇੰਨੀ ਸਪੀਡ ਤੇ ਆ ਰਹੀ ਹੈ ਸਵਿਫਟ ਡਿਜ਼ਾਇਰ, ਉਹਨੇ ਉਹ ਜਿੱਥੇ ਪਿੱਛੇ ਚਿੱਟੀਆਂ ਪੱਟੀਆਂ ਲੱਗੀਆਂ ਹੋਣਗੀਆਂ ਘੱਟੋ ਘੱਟ ਪੰਜਾਹ ਸੱਠ ਗਜ ਤੇ ਇੱਥੋਂ ਚਰਸਤੇ ਤੋਂ, ਉਹਨੇ ਉੱਥੋਂ ਗੱਡੀ ਦੀਆਂ ਬ੍ਰੇਕਾਂ ਮਾਰੀਆਂ ਆਪਦੀ ਦੀਆਂ, ਉਹਦੀ ਗੱਡੀ ਦੀਆਂ ਬ੍ਰੇਕਾਂ ਨਹੀਂ ਲੱਗੀਆਂ, ਚਿਰ ਚਿਰ ਕਰਦੀ ਆਈ। ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਉਹਨੇ ਟਾਕੀ ਠੋਕੀ ਮੂਹਰਲੀ 'ਚ। ਟਾਕੀ 'ਚ ਵੱਜਣ ਸਾਰ ਅਸੀਂ ਤਾਂ ਲੱਗ ਗਏ ਬੱਚੇ ਦੇਖਣ ਵੀ ਬੱਚਿਆਂ ਦੇ ਸੱਟਾਂ ਨਾ ਵੱਜੀਆਂ ਹੋਣ।
ਸੀਟ ਚੋਂ ਨਿਕਲ ਗਏ। ਇੰਨੇ ਆ ਸ਼ਹਿਰ ਵਾਲੇ ਸਾਰੇ ਆ ਗਏ, ਉਹ ਆ ਕੇ ਮੇਰੇ ਨਾਲ ਬੱਚੇ ਕਢਾਉਣ ਲੱਗ ਗਏ। ਚਲੋ ਬੱਚੇ ਅਸੀਂ ਦੇਖੇ, ਇੱਕ ਦੋ ਦੇ ਗੋਡੇ ਤੇ ਸੱਟ ਵੱਜੀ ਹੈ, ਕਿਸੇ ਦੇ ਲੱਤ ਤੇ ਮਾੜੀ ਮੋਟੀ, ਉਹ ਜਦੋਂ ਸੀਟਾਂ 'ਚ ਵੱਜੇ ਗੋਡੇ ਤੇ, ਮੇਰੇ ਵੀ ਲੱਗੀ ਹੈ ਲੱਤ ਤੇ ਤੇ ਲੱਕ ਤੇ। ਉਹ ਕੀ ਹੋਇਆ, ਅਸੀਂ ਬੱਚਿਆਂ ਨੂੰ ਕੱਢ ਕੇ ਵੀ ਚਲੋ ਬਾਹਰ ਮੁੜ ਕੇ ਮੈਂ ਕਿਹਾ ਬੱਚ- ਤੁਹਾਡੇ ਬੈਗ ਬੂਗ ਤੇ ਫੋਨ ਫੇਰ ਭਾਲਦੇ ਆਪਾਂ ਵਿੱਚੋਂ ਗੱਡੀ ਤੋਂ। ਅਸੀਂ ਉਹ ਕੱਢਣ ਲੱਗੇ, ਇੰਨੇ ਉਹ ਤਾਂ ਗੱਡੀ ਮਾਰਨ ਸਾਰ ਉੱਤਰ ਕੇ ਬੰਦਾ ਹੋ ਗਿਆ ਭੱਜ। ਉਹ ਨਹੀਂ ਇੱਥੇ ਖੜਿਆ ਇੱਕ ਸਕਿੰਟ ਵੀ। ਤੇ ਬਾਅਦ ਚ ਇੱਥੇ ਜਿੰਨੇ ਬੰਦੇ ਸੀ, ਉਹ ਕਦੇ ਕਿਸੇ ਦੇ ਮੁੰਡੇ ਨੇ ਉਹਨੇ ਡੱਗੀ ਚੱਕ ਲਈ। ਉਹਦੇ ਡੱਗੀ ਚੱਕ ਕੇ ਦੇਖੀ, ਉਹਦੀ ਡੱਗੀ 'ਚ ਤਿੰਨ ਚਾਰ ਕੁਇੰਟਲ ਭੁੱਕੀ ਭਰੀ ਵੀ ਹੈ। ਉਹ ਇਸੇ ਕਰਕੇ ਉਹ ਭੱਜਿਆ, ਇਸੇ ਕਰਕੇ ਨਹੀਂ ਸਪੀਡ ਤੇ ਆਉਂਦਾ ਸੀ। ਇੰਨੇ ਮਗਰੋਂ ਮੋਟਰਸਾਈਕਲ ਤੇ ਬੰਦੇ ਆ ਗਏ। ਉਹ ਕਹਿੰਦੇ ਸਾਡੇ ਕੋਲੋਂ ਇਹ ਘੱਟੋ ਘੱਟ ਇੱਕ ਸੌ ਵੀਹ ਦੀ ਸਪੀਡ ਤੇ ਲੰਘਿਆ ਹੋਣਾ। ਕਹਿੰਦੇ ਅਸੀਂ ਪਹਿਲਾਂ ਕਹਿਤਾ ਸੀ ਵੀ ਇਹ ਬੰਦਾ ਰੋਡ ਕ੍ਰੋਸ ਨਹੀਂ ਕਰ ਸਕਦਾ, ਵੀ ਇਹ ਮੇਨ ਹਾਈਵੇ ਤੱਕ ਨਹੀਂ ਜਾ ਸਕਦਾ। ਚਲੋ ਉਹ ਭੱਜ ਗਿਆ, ਇੰਨੇ ਅਸੀਂ ਹੋ ਗਏ, ਇੰਨੇ ਆ ਗਏ ਥਾਣੇ ਵਾਲੇ ਆ ਕੈਂਟ ਵਾਲੇ। ਉਹਨਾਂ ਨੇ ਵਿਚਾਰਿਆਂ ਨੇ ਉਹਦੀ ਤਲਾਸ਼ੀ ਲਈ ਗੱਡੀ ਦੀ। ਉਹਨਾਂ ਨੇ ਜਦੋਂ ਦੇਖਿਆ, ਉਹਨਾਂ ਨੇ ਭੁੱਕੀ ਦੇਖੀ, ਉਹਨਾਂ ਨੇ ਚਾਬੀ ਗੱਡੀ ਗੱਡੀ ਲੌਕ ਕਰਕੇ ਚਾਬੀ ਆਪਦੇ ਕੋਲੇ ਰੱਖ ਲਈ। ਉਹ ਕਹਿੰਦੇ ਕੋਈ ਨਹੀਂ, ਅਸੀਂ ਬਾਅਦ ਚ ਇਨਕੁਆਇਰੀ ਕਰ ਲਾਂਗੇ ਪਤਾ।
ਕਿਸੇ ਬੱਚੇ ਦੇ ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਬੱਚੇ ਦੇ ਗੋਡੇ ਤੇ ਹੈ ਜੀ ਇੱਕ ਦੇ, ਇੱਕ ਦੇ ਲੱਤ ਤੇ ਹੈ, ਜਿਵੇਂ ਆ ਮੇਰੇ ਲੱਗੀ ਹੈ, ਐ ਗੁੱਝੀਆਂ ਸੱਟਾਂ ਹੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਹਰਪਾਲ ਸਿੰਘ ਢਿੱਲੋਂ, ਮੈਂ ਐਮਸੀ ਇਸੇ ਨੇੜੇ ਵਾਲੇ ਵਾਰਡ ਤੋਂ, ਨਾਲ ਵਾਲੇ ਏਰੀਏ ਤੋਂ। ਤੇ ਆਹ ਸੁਬਾਹ ਐਕਸੀਡੈਂਟ ਹੋਇਆ ਥੋੜਾ ਚਿਰ ਪਹਿਲਾਂ ਤੇ ਬੜਾ ਭਿਆਨਕ ਐਕਸੀਡੈਂਟ ਸੀਗਾ। ਇੱਕ ਅ, ਬੱਚੇ ਵਾਲੀ ਵੈਨ ਸੀ ਤੇ ਉਧਰੋਂ ਕਾਰ ਆ ਰਹੀ ਸੀ। ਤੇ ਇੱਥੇ ਨਾ ਹਰ ਥੋੜੇ ਹਫਤੇ 'ਚ ਮੰਨ ਕੇ ਰੱਖੋ ਦੋ ਤਿੰਨ ਵਾਰ ਐਕਸੀਡੈਂਟ ਹੁੰਦੇ ਹੈਗੇ ਤੇ ਬੜੇ ਭਿਆਨਕ ਐਕਸੀਡੈਂਟ ਹੁੰਦੇ ਆ। ਮੈਂ ਐਮਸੀ ਹੋਣ ਨਾਤੇ, ਸਾਡੇ ਡੀਸੀ ਸਾਹਿਬ ਸਾਡੇ ਹਾਊਸ ਦੇ ਜਿਹੜੇ ਇੰਚਾਰਜ ਸੀਗੇ, ਅ, ਕਮਿਸ਼ਨਰ ਦੇ ਤੌਰ ਤੇ ਡਿਊਟੀ ਨਿਭਾ ਰਹੇ ਸੀ, ਮੈਂ ਹਾਊਸ ਦੀ ਮੀਟਿੰਗ 'ਚ ਵੀ ਉਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਨਾ ਬੈਰੀਕੇਡ ਲਵਾਏ ਜਾਣ ਜਾਂ ਪੱਕੇ ਤੌਰ ਤੇ ਹੰਪ ਲਾਏ ਜਾਣ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੋ ਸਕੇ, ਪਰ ਉਹ ਤੇ ਕੋਈ ਵੀ ਅ, ਜਿਹੜਾ ਹੈਗਾ ਪ੍ਰਬੰਧ ਨਹੀਂ ਕੀਤਾ ਗਿਆ। ਨੀਅਰ ਅਬਾਊਟ ਸਾਡੀ ਮੀਟਿੰਗ ਹੋਈ ਨੂੰ ਪੰਦਰਾਂ ਦਿਨ ਹੋ ਗਏ। ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਗਲੇ ਦੋ ਦਿਨਾਂ ਦੇ ਇੱਥੇ ਵਿੱਚ ਹੰਪ ਲੱਗ ਜਾਣਗੇ ਤੇ ਉਦੋਂ ਬਾਅਦ ਲਗਭਗ ਇੱਥੇ ਤਾਂ ਦੋ ਤਿੰਨ ਵਾਰ ਐਕਸੀਡੈਂਟ ਹੋ ਗਏ। ਸਾਡੀ ਕਾਰਪੋਰੇਸ਼ਨ ਦੇ ਸਾਧਨਾਂ ਦਾ ਵੀ ਐਕਸੀਡੈਂਟ ਹੋ ਚੁੱਕਿਆ, ਪਰ ਇੱਥੇ ਕੋਈ ਇਹਦਾ ਇਲਾਜ ਨਹੀਂ ਕੀਤਾ ਗਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਅਸੀਂ ਇੱਥੇ ਹਰ ਰੋਜ਼ ਇੱਥੇ ਸੈਰ ਕਰਨ ਆਉਂਦੇ ਜੀ ਤੇ ਅਸੀਂ ਲਗਭਗ ਛੋਟੇ ਮੋਟੇ ਐਕਸੀਡੈਂਟ ਇੱਥੇ ਹਰ ਰੋਜ਼ ਹੀ ਹੁੰਦੇ ਆ, ਪਰ ਅਸੀਂ ਬੜੇ ਵਾਰੀ ਇੱਥੇ ਧਿਆਨ ਦਵਾਇਆ ਇਹਨਾਂ ਦਾ ਵੀ ਧਿਆਨ ਦਿੱਤਾ, ਪਰ ਦਿੱਤਾ ਨਹੀਂ। ਪਰ ਅੱਜ ਦੇਖੋ ਇੱਕ ਵੱਡਾ ਮੇਜਰ ਐਕਸੀਡੈਂਟ ਹੋ ਗਿਆ ਔਰ ਉਹ ਗੱਡੀ ਵੀ ਕਿੰਨੀ ਫਾਸਟ ਸੀ ਦੱਸ ਰਹੇ ਆ, ਉਹਦੇ ਵਿੱਚ ਕੋਈ ਗੈਰ ਕਾਨੂੰਨੀ ਸਮਾਨ ਵੀ ਲੱਗ ਰਿਹਾ ਦੱਸ ਰਹੇ ਆ ਤੇ ਬੱਚਿਆਂ ਦਾ ਬਚਾਅ ਹੋ ਗਿਆ। ਚਲੋ ਇਸ ਗੱਲ ਦਾ ਤਾਂ ਥੋੜ੍ਹੀ ਤਸੱਲੀ ਹੈ, ਪਰ ਇੱਥੇ ਬੈਰੀਕੇਡ ਲੱਗਣੇ ਚਾਹੀਦੇ ਆ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਪਿਛਲੇ ਵਜੇ ਇੱਥੇ ਇੱਕ ਬਾਬਾ ਆਇਆ ਸੀਗਾ ਤੇ ਉਦੋਂ ਤਾਂ ਬੜੇ ਇੱਥੇ ਪ੍ਰਬੰਧ ਕਰਤੇ ਸੀਗੇ ਸਾਰੀ, ਪਤਾ ਨਹੀਂ ਕਿੱਥੋਂ ਉਹ ਬਾਬਾ ਆਇਆ ਸੀ, ਕਿੱਥੋਂ ਉਹਦੇ ਨਾਲ ਦੇ ਆਏ ਸੀ। ਉਹ ਤੋਂ ਬਾਅਦ ਸਾਰਾ ਕੁਝ ਚੱਕ ਕੇ ਲੈ ਗਏ ਉਹਨਾਂ। ਇਸ ਕਰਕੇ ਇੱਥੇ ਸਾਰਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਐਸਐਚਓ ਥਾਣਾ ਕੈਂਟ ਬਠਿੰਡਾ।
ਸਾਡੇ ਕੋਲੇ ਅੱਜ ਸਵੇਰੇ ਇੱਕ ਜਸ- ਜਸਮੇਲ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਰਾਮਪੁਰਾ ਫੂਲ ਨੇ ਆਪਣਾ ਇੱਕ ਬਿਆਨ ਦਰਜ ਕਰਵਾਇਆ ਹੈ, ਜਿਸ ਦੇ ਆਧਾਰ ਤੇ ਅਸੀਂ ਥਾਣਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਇਕੱਤੀ ਹੈ ਦਰਜ ਰਜਿਸਟਰ ਕੀਤੀ ਹੈ। ਮਦਈ ਨੇ ਆਪਣੇ ਬਿਆਨ ਦੇ ਵਿੱਚ ਇਹ ਲਿਖਾਇਆ ਕਿ ਉਹ ਸਵੇਰ ਦੇ ਟਾਈਮ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀਗਾ, ਜਿਹੜੇ ਕਿ ਟਿਊਸ਼ਨ ਵਗੈਰਾ ਤੇ ਪੜ੍ਹਦੇ ਆ ਬਠਿੰਡੇ ਦੇ ਵਿੱਚ ਅਲੱਗ-ਅਲੱਗ ਸੈਂਟਰਾਂ ਤੇ। ਤਾਂ ਜਦੋਂ ਉਹ ਰਿੰਗ ਰੋਡ ਜਾਂਦਾ ਹੋਇਆ ਆਪ ਸਾਈਂ ਮੰਦਰ ਵਾਲੇ ਕੱਟ ਕੱਟ ਕੋਲ ਪਹੁੰਚਿਆ, ਤਾਂ ਉੱਥੇ ਇੱਕ ਹਰਿਆਣਾ ਨੰਬਰ ਗੱਡੀ ਨੇ ਬੜੀ ਤੇਜ਼ੀ ਤੇ ਲਾਪਰਵਾਹੀ ਦੇ ਨਾਲ ਉਹਦੇ ਵਿੱਚ ਐਕਸੀਡੈਂਟ ਕਰਤਾ ਤੇ ਜਿਹੜੀ ਕੰਡਕਟਰ ਸੀਟ ਦੇ ਵਿੱਚ ਉਹ ਗੱਡੀ ਕਾਫੀ ਡੈਮੇਜ ਹੋ ਗਈ ਹੈ, ਜਿਸ ਤੇ ਅਸੀਂ ਜਿਹੜਾ ਅਹ, ਮਦਈ ਦਾ ਬਿਆਨ ਲਿਖਿਆ ਔਰ ਜਦੋਂ ਗੱਡੀ ਦੀ ਸਰਚ ਕੀਤੀ ਤਾਂ ਉਸ ਵਿੱਚੋਂ ਜਿਹੜੇ ਦੋ ਬੋਰੇ ਆ ਜਿਹੜੇ ਡੋਡੇ ਪੋਸਤ ਦੇ ਬਰਾਮਦ ਹੋਏ ਆ। ਪਹਿਲੇ ਬੋਰੇ ਦੇ ਵਿੱਚੋਂ ਸਤਾਰਾਂ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਤੇ ਦੂਜੇ ਬੋਰੇ ਦੇ ਵਿੱਚੋਂ ਸਤਾਰਾਂ ਕਿਲੋ ਛੇ ਸੌ ਗ੍ਰਾਮ ਜਿਹੜਾ ਪੋਸਤ ਬਰਾਮਦ ਸਾਨੂੰ ਹੋਇਆ, ਜਿਸ ਤੇ ਅਸੀਂ ਐਨਡੀਪੀਐਸ ਤੇ ਅਹ, ਇਸੇ ਮੁਕੱਦਮੇ ਦੇ ਵਿੱਚ ਐਨਡੀਪੀਐਸ ਦੀ ਧਾਰਾ ਲਾ ਕੇ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਔਰ ਜਿਹੜਾ ਗੱਡੀ ਦਾ ਡਰਾਈਵਰ ਸੀ, ਉਹ ਐਕਸੀਡੈਂਟ ਹੁੰਦੇ ਸਾਰ ਹੀ ਮੌਕੇ ਤੋਂ ਫਰਾਰ ਹੋ ਗਿਆ ਸੀਗਾ, ਜਿਸ ਦੀ ਅਸੀਂ ਜਿਹੜੀ ਭਾਲ ਕਰ ਰਹੇ ਹਾਂ।
ਇੱਕ ਬੰਦਾ ਦੱਸਿਆ ਕਿ ਦੋਸ਼ੀ ਬੰਦੇ ਦੀ ਗੱਡੀ ਸੀ?
ਬਿਆਨ ਮੁਤਾਬਕ ਤਾਂ ਇੱਕ ਹੀ ਸੀਗਾ ਜੀ। ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਹੋਰ ਵਿਅ- ਵਿਅਕਤੀ ਦੀ ਸ਼ਮੂਲੀਅਤ ਆਈ ਤਾਂ ਜੇ ਅਸੀਂ ਸੂਰਤ ਹੋਗੀ ਵੈਸੀ ਕਾਰਵਾਈ ਕਰ
ਕਿਹਦੇ ਨਾਂ ਤੇ ਗੱਡੀ ਪਤਾ ਲੱਗਿਆ ਹੁਣ ਤੱਕ ਇਸ ਮਾਮਲੇ ਵਿੱਚ?
ਹਜੇ ਅਸੀਂ ਕਢਾ ਰਹੇ ਹਾਂ, ਜਿਹਦੇ ਰਿਕਾਰਡ ਕਢਾ ਰਹੇ ਹਾਂ ਤੇ ਰਿਕਾਰਡ ਕਢਾ ਕੇ ਤੇ ਆਪਾਂ ਜਿਹੜਾ ਦੋ- ਦੋਸ਼ੀ ਨੂੰ ਟਰੇਸ ਕਰ ਲਾਂਗੇ।